ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਵਿਸ਼ਵ ਜੋਤੀ ਧੀਰ ਦੀ ਕਲਮ ਤੋਂ punjabi ਕਹਾਣੀ ਇੱਕ ਮੁੱਠੀ ਆਸਮਾਂ। ਔਰਤ ਦੇ ਦਰਦ ਨੂੰ ਬਿਆਨ ਕਰਦੀ ਇਹ ਕਹਾਣੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਇੱਕ ਮੁੱਠੀ ਆਸਮਾਂ। ਆਪਣੇ ਫਲੈਟ ਦੇ ਟੈਰਸ ਉੱਤੇ ਖੜ੍ਹੀ ਖੜ੍ਹੀ ਮੇਰੀ ਨਜ਼ਰ ਸਾਹਮਣੇ ਬਗੀਚੇ ਵੱਲ ਚਲੀ ਗਈ। ਬਹਾਰ ਦਾ ਮੌਸਮ, ਰੰਗ ਬਰੰਗੇ ਫੁੱਲ ਤੇ ਖਿੜੇ ਹੋਏ ਗੁਲਾਬਾਂ ਦੀ ਖੁਸ਼ਬੂਈ। ਕਿੰਨੀ ਸੋਹਣੀ ਹੈ ਇਹ ਕੁਦਰਤ। ਕਾਸ਼ ਉਹਦੇ ਕੋਲ ਵੀ ਇਸ ਕੁਦਰਤ ਨੂੰ ਵੇਖਣ ਦਾ ਸਮਾਂ ਹੁੰਦਾ, ਜਿੱਥੇ ਫੁੱਲ ਆਪਣੀਆਂ ਟਾਹਣੀਆਂ ਨਾਲ ਪਲਮ ਪਲਮ ਕੇ ਬਹਾਰ ਦਾ ਨਜ਼ਾਰਾ ਲੈਂਦੇ ਨੇ, ਉੱਡੀਆਂ ਫਿਰਦੀਆਂ ਤਿਤਲੀਆਂ ਫੁੱਲਾਂ ਨਾਲ ਕਲੋਲਾਂ ਕਰਦੀਆਂ, ਫੁੱਲਾਂ ਨੂੰ ਕਲਾਵੇ ਵਿੱਚ ਲੈ ਕੇ ਖੁਸ਼ਬੂਈ ਦੇ ਘੁੱਟ ਭਰਦੀਆਂ, ਆਜ਼ਾਦ ਦੁਨੀਆ ਦੇ ਝਗੜੇ ਨਫ਼ਰਤਾਂ ਤੋਂ ਬਿਲਕੁਲ ਨਾਵਾਕਫ। ਇਹ ਹਸੀਨ ਕੁਦਰਤ ਜਿੱਥੇ ਸਕੂਨ ਹੀ ਸਕੂਨ ਹੈ, ਨਿਰੋਲ ਸੱਚੀ ਸੁੱਚੀ ਪਿਆਰ ਦੀ ਧੁਨ ਸੁਣਾਈ ਦਿੰਦੀ ਹੈ। ਮੈਂ ਅੱਖਾਂ ਬੰਦ ਕਰਕੇ ਹਵਾ ਵਿੱਚ ਤਰਦੀ ਖੁਸ਼ਬੂਈ ਨੂੰ ਆਪਣੇ ਅੰਤਰੀਵ ਤਾਈਂ ਵਸਾ ਲਿਆ। ਹੈਲੋ ਦੀਦੀ। ਹੇਠਲੇ ਫਲੈਟ ਦੇ ਟੈਰਸ ਤੇ ਕੈਂਡੀ ਹਰ ਰੋਜ਼ ਵਾਂਗ ਕੁਰਸੀ ਤੇ ਬੈਠੀ ਪੜ੍ਹ ਰਹੀ ਸੀ। ਉਸ ਨੇ ਮੈਨੂੰ ਪੁਕਾਰਿਆ। ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਹੈਲੋ ਕੈਂਡੀ, ਕੀ ਹਾਲ ਹੈ? ਹੁਣ ਤਾਂ ਕਿਤਾਬਾਂ ਦਾ ਖਹਿੜਾ ਛੱਡ ਦੇ, ਵਿਆਹ ਦੀ ਤਿਆਰੀ ਕਦੋਂ ਕਰਨੀ ਹੈ? ਨਹੀਂ ਦੀਦੀ, ਕਿਤਾਬ ਕਿਵੇਂ ਛੱਡ ਸਕਦੀ ਹਾਂ? ਹਾਲੇ ਤਾਂ ਮੈਂ ਪੀ ਐਚ ਡੀ ਦਾ ਥੀਸਸ ਕੰਪਲੀਟ ਕਰਨਾ ਹੈ। ਮੈਰਿਜ ਬਾਰੇ ਬਾਅਦ ਵਿੱਚ ਸੋਚਾਂਗੀ। You know, ਅੱਜ ਕੱਲ੍ਹ ਸੈਲਫ ਸਟੈਂਡ ਹੋਣਾ ਕਿੰਨਾ ਜ਼ਰੂਰੀ ਹੈ। ਜਵਾਬ ਦੇ ਕੇ ਕੈਂਡੀ ਫਿਰ ਆਪਣੀ ਕਿਤਾਬ ਵਿੱਚ ਗੁਆਚ ਗਈ। ਕਿੰਨੀ ਪਿਆਰੀ ਹੈ ਕੈਂਡੀ, ਕਿੰਨੀ ਸਮਝਦਾਰ। ਮੈਨੂੰ ਇੱਕ ਪਲ ਵਾਸਤੇ ਕੈਂਡੀ ਤੇ ਈਰਖਾ ਹੋ ਗਈ। ਇਸ ਲੜਕੀ ਦੀ ਸੋਚ ਕਿੰਨੀ ਮੈਚਿਓਰ ਹੈ। ਇਸ ਦੇ ਮੰਮੀ ਡੈਡੀ ਪੜ੍ਹੇ ਲਿਖੇ ਨੇ, ਜ਼ਰੂਰ ਇਹ ਪ੍ਰੇਰਨਾ ਉਹਨਾਂ ਤੋਂ ਹੀ ਮਿਲੀ ਹੋਵੇਗੀ। ਸੈਲਫ ਸਟੈਂਡ ਹੋਣਾ ਮਤਲਬ ਤੁਹਾਡੇ ਪੈਰਾਂ ਹੇਠ ਤੁਹਾਡੀ ਆਪਣੀ ਧਰਤੀ ਦਾ ਟੁਕੜਾ, ਜਿੱਥੇ ਕੈਂਡੀ ਆਜ਼ਾਦ ਹੋਵੇਗੀ, ਆਪਣਾ ਵਜੂਦ ਜਿਉਂਦਾ ਰੱਖ ਸਕੇਗੀ। ਪਰ ਮੇਰੀ ਕਿਸਮਤ ਕੈਂਡੀ ਵਰਗੀ ਨਹੀਂ। ਮੇਰੀ ਤਾਂ ਕਿਤਾਬ ਹੀ ਖੋਹੀ ਗਈ। ਮੇਰੇ ਮਾਂ-ਪਿਓ ਨੇ ਮੇਰੀ ਕਿਤਾਬ ਨਹੀਂ, ਸਗੋਂ ਮੇਰੇ ਪੈਰਾਂ ਹੇਠਲੀ ਧਰਤੀ ਵੀ ਖੋਹ ਲਈ। ਮੇਰੇ ਬਾਊ ਜੀ ਆੜ੍ਹਤ ਦੀ ਦੁਕਾਨ ਤੇ ਬੈਠੇ-ਬੈਠੇ ਪੈਸੇ ਟਕੇ ਦਾ ਹਿਸਾਬ ਲਾਉਣ ਤੋਂ ਵੱਧ ਕੁਝ ਸੋਚ ਹੀ ਨਹੀਂ ਸਕਦੇ ਸੀ। ਉਹਨਾਂ ਨੂੰ ਲੱਗਦਾ ਪੈਸੇ ਨਾਲ ਇਨਸਾਨ ਸਭ ਕੁਝ ਪਾ ਸਕਦਾ। ਉਹਨਾਂ ਦੀ ਬੇਸ਼ੁਮਾਰ ਦੌਲਤ ਕਰਕੇ ਉਹਨਾਂ ਦਾ ਮੰਡੀ ਵਿੱਚ ਨਾਂ ਸੀ। ਦੂਰ ਦੂਰ ਤੱਕ ਦੌਲਤ ਕਰਕੇ ਉਹਨਾਂ ਦੀ ਸ਼ੋਹਰਤ ਸੀ। ਇਸੇ ਕਰਕੇ ਜਦੋਂ ਮੈਂ ਬੀ ਏ ਫਸਟ ਈਅਰ ਵਿੱਚ ਹੋਈ ਤਾਂ ਉਦੇ ਦਾ ਰਿਸ਼ਤਾ ਮੇਰੇ ਲਈ ਆਇਆ। ਐਡਾ ਵੱਡਾ ਘਰ, ਦੋ ਸ਼ੈਲਰ, ਕੋਠੀ, ਕਾਰ, ਤੇ ਇਕੱਲਾ ਮੁੰਡਾ, ਹੋਰ ਕੀ ਚਾਹੀਦਾ? ਬਾਊ ਜੀ ਨੇ ਮੰਮੀ ਨਾਲ ਸਲਾਹ ਕਰਦਿਆਂ ਆਖਿਆ। ਮੰਮੀ ਨੇ ਇੱਕ ਵਾਰ ਜ਼ਰੂਰ ਕਿਹਾ ਸੀ, ਬੀ ਏ ਤਾਂ ਪੂਰੀ ਕਰ ਲਵੇ, ਹਾਲੇ ਬਹੁਤ ਛੋਟੀ ਏ। ਦੋ ਜਮਾਤਾਂ ਵੱਧ ਪੜ੍ਹ ਕੇ ਵੀ ਤਾਂ ਇਹੀ ਕੁਝ ਲੱਭਾਂਗੇ। ਹੁਣ ਮੂੰਹੋਂ ਆਪ ਰਿਸ਼ਤਾ ਮੰਗਦੇ ਨੇ। ਮੁੰਡਾ M A M B A, company ਨੇ ਦਿੱਲੀ 'ਚ ਫਲੈਟ ਤੇ ਕਾਰ ਦਿੱਤੀ ਹੋਈ। ਚਾਲੀ ਹਜ਼ਾਰ ਤਨਖਾਹ ਤਾਂ ਹੁਣੇ ਹੀ ਲੈ ਰਿਹਾ, ਅਗਾਂਹ ਨੂੰ ਹੋਰ ਵੀ ਤਰੱਕੀ ਕਰੂ। ਬਾਊ ਜੀ ਨੇ ਮੰਮੀ ਦੀ ਗੱਲ ਦਾ ਜਵਾਬ ਦਿੱਤਾ। ਮੰਮੀ ਹਾਲੇ ਵੀ ਦੁਚਿੱਤੀ ਵਿੱਚ ਸੀ। ਐਨਾ ਪੜ੍ਹਿਆ ਲਿਖਿਆ ਮੁੰਡਾ, ਕੁੜੀ ਨੇ ਹਾਲੇ ਬੀ ਏ ਵੀ ਪੂਰੀ ਨਹੀਂ ਕੀਤੀ, ਫਿਰ ਵੀ ਰਿਸ਼ਤਾ ਕਿਉਂ ਮੰਗਦੇ ਨੇ? ਅੱਜ ਕੱਲ੍ਹ ਦੇ ਮੁੰਡੇ ਤਾਂ ਨੌਕਰੀ ਵਾਲੀ ਬਰਾਬਰ ਦੀ ਪੜ੍ਹੀ ਲਿਖੀ ਕੁੜੀ ਭਾਲਦੇ ਨੇ, ਨਾਲੇ ਵਿਆਹ ਵੀ ਛੇਤੀ ਮੰਗਦੇ ਨੇ। ਰਿਸ਼ਤਾ ਤਾਂ ਅਗਲੇ ਆਪਣਾ ਘਰ-ਬਾਰ ਦੇਖ ਕੇ ਮੰਗਦੇ ਨੇ। ਐਨੇ ਅਮੀਰ ਬੰਦੇ ਕੁੜੀ ਦੀ ਪੰਦਰਾਂ ਸੋਲਾਂ ਹਜ਼ਾਰ ਦੀ ਨੌਕਰੀ ਨੂੰ ਕੀ ਸਮਝਦੇ ਨੇ? ਐਨੇ ਨਾਲ ਤਾਂ ਬਿਜਲੀ ਟੈਲੀਫੋਨਾਂ ਦੇ ਬਿੱਲ ਵੀ ਨਹੀਂ ਭਰੇ ਜਾਂਦੇ। ਬਾਊ ਜੀ ਨੇ ਮੰਮੀ ਨੂੰ ਪੂਰੀ ਤਰ੍ਹਾਂ ਕਨਵਿੰਸ ਕਰ ਲਿਆ। ਵਿਆਹ ਵਾਸਤੇ ਸਭ ਰਾਜ਼ੀ ਹੋ ਗਏ। ਮੇਰੀ ਪੜ੍ਹਾਈ ਅਧੂਰੀ ਰਹਿ ਗਈ। ਮੈਂ ਸ਼ਾਇਦ ਕੈਂਡੀ ਵਾਂਗ ਇੰਨੀ ਮੈਚਿਓਰ ਨਹੀਂ ਸੀ। ਜ਼ਿੰਦਗੀ ਦੇ ਉਸ ਪੜਾਅ 'ਤੇ ਖੜ੍ਹੀ ਸੀ ਜਦੋਂ ਹਰ ਲੜਕੀ ਨੂੰ ਆਪਣੇ ਵਿਆਹ ਬਾਰੇ ਸੋਚ ਕੇ ਚੰਗਾ ਲੱਗਦਾ। ਮੈਂ ਕਦੇ ਕੈਂਡੀ ਵਾਂਗ ਸੋਚ ਹੀ ਨਹੀਂ ਸਕੀ, ਸੈਲਫ ਸਟੈਂਡ ਹੋਣਾ ਕਿੰਨਾ ਜ਼ਰੂਰੀ ਹੈ। ਮੇਰੀ ਪੜ੍ਹਾਈ ਦੀਆਂ ਕਿਤਾਬਾਂ ਬੋਰੀ ਵਿੱਚ ਬੰਨ੍ਹ ਦਿੱਤੀਆਂ ਗਈਆਂ। ਹੁਣ ਤੱਕ ਤਾਂ ਸ਼ਾਇਦ ਰੱਦੀ ਵਿੱਚ ਵੀ ਵੇਚ ਦਿੱਤੀਆਂ ਗਈਆਂ ਹੋਣਗੀਆਂ। ਨਰੋਈ ਉਮਰੇ ਵਿਆਹ ਬਾਰੇ ਸੋਚ ਕੇ ਮੈਂ ਸਭ ਕੁਝ ਭੁੱਲ ਗਈ। ਪੜ੍ਹਾਈ ਦੀਆਂ ਕਿਤਾਬਾਂ ਵੀ। ਮੇਰੇ ਜ਼ਿਹਨ ਅੰਦਰ ਇੱਕ ਨਵੀਂ ਕਿਤਾਬ ਖੁੱਲ੍ਹ ਗਈ। ਇਸ ਦੇ ਪੰਨੇ ਮੈਂ ਦਿਨ ਰਾਤ ਪਲਟਦੀ। ਬੜੇ ਹੀ ਰੰਗੀਨ ਪੰਨੇ, ਲਲਾਰੀ ਦੇ ਰੰਗਾਂ ਵਾਂਗ ਚਮਕਦਾਰ, ਤਿਲਸਮੀ ਜਿਨ੍ਹਾਂ ਉੱਤੇ ਆਉਣ ਵਾਲੀ ਜ਼ਿੰਦਗੀ ਦੀਆਂ ਖੂਬਸੂਰਤ ਇਬਾਰਤਾਂ ਉੱਕਰੀਆਂ ਹੋਈਆਂ ਸਨ। ਪਿਆਰ ਦੇ ਆਬਸ਼ਾਰ ਵਹਿੰਦੇ ਸਨ, ਅੱਲ੍ਹੜ ਪਿਆਰ ਦੀਆਂ ਰਮਜ਼ਾਂ ਨੂੰ ਜਗਾਉਣ ਵਾਲੇ ਚਮਕਦੇ ਅੱਖਰ। ਹੁਣ ਤਾਂ ਇਸ ਕਿਤਾਬ ਦੇ ਪੰਨੇ ਵੀ ਧੁੰਦਲੇ ਹੋ ਗਏ, ਪਰ ਇੱਕ ਪੰਨਾ ਅਜਿਹਾ ਸੀ ਜਿਹੜਾ ਮੈਂ ਬਾਰ-ਬਾਰ ਪੜ੍ਹਦੀ, ਇੱਕ ਮੁੱਠੀ ਆਸਮਾਂ ਵਾਲਾ। ਇਸ ਪੰਨੇ 'ਤੇ ਤਾਰਿਆਂ ਨਾਲ ਜੜੇ ਆਸਮਾਨ ਦਾ ਜ਼ਿਕਰ ਸੀ। ਮੈਂ ਅਕਸਰ ਉਸ ਨੂੰ ਦਿਮਾਗ ਵਿੱਚ ਵਸਾ ਲੈਂਦੀ। ਇੱਕ ਅਜਿਹਾ ਆਸਮਾਂ, ਇੱਕ ਅਜਿਹਾ ਆਸਮਾਂ ਤਾਰਿਆਂ ਜੜਿਆ, ਠੰਡੀ ਚਾਨਣੀ ਦੀ ਲਿਸ਼ਕੋਰ ਨਾਲ ਝਿਲਮਿਲ ਕਰਦਾ, ਜਿੱਥੇ ਮੈਂ ਤੇ ਮੇਰਾ ਉਦੇ ਆਜ਼ਾਦ ਪੰਛੀਆਂ ਵਾਂਗ ਵਿਚਰਦੇ, ਦੁਨੀਆ ਤੋਂ ਬੇਸੁਰਤੇ। ਇਹ ਹਾਲੇ ਵੀ ਮੇਰੇ ਅੰਦਰ ਜਿਉਂਦਾ ਹੈ, ਪਰ ਮੈਂ ਇਸ ਆਸਮਾਂ ਨੂੰ ਲੱਭ ਨਹੀਂ ਸਕੀ। ਅਕਸਰ ਹੀ ਆਪਣੇ ਟੈਰੇਸ 'ਤੇ ਰਾਤ ਨੂੰ ਖੜ੍ਹੀ ਹੋ ਕੇ ਵਿਸ਼ਾਲ ਆਸਮਾਂ ਵਿੱਚੋਂ ਇਹ ਟੁਕੜਾ ਲੱਭਦੀ ਫਿਰਦੀ। ਕਲਾਕ ਦੇ ਟਨ-ਟਨ ਨੇ ਮੇਰੇ ਵਿਚਾਰਾਂ ਦੀ ਲੜੀ ਨੂੰ ਤੋੜ ਦਿੱਤਾ। ਮੈਂ ਫਲੈਟ ਅੰਦਰ ਆ ਗਈ। ਬਾਹਰ ਦਾ ਮੌਸਮ ਜਿਵੇਂ ਬਾਹਰ ਹੀ ਰਹਿ ਗਿਆ। ਦਿੱਲੀ ਦੇ ਫਲੈਟ ਕੁਦਰਤ ਨੂੰ ਅੰਦਰ ਤਾਈਂ ਆਉਣ ਦੀ ਘੱਟ ਦੀ ਇਜਾਜ਼ਤ ਦਿੰਦੇ ਨੇ।
ਇਹਨਾਂ ਭੀੜੇ-ਭੀੜੇ ਫਲੈਟਾਂ ਅੰਦਰ ਤਾਂ ਹਮੇਸ਼ਾ ਮੌਸਮ ਇੱਕੋ ਜਿਹਾ ਹੀ ਰਹਿੰਦਾ, ਹਨੇਰੇ ਤੇ ਘੁਟਣ ਭਰਿਆ। ਮੈਂ ਅੰਦਰ ਆ ਕੇ ਟੀਵੀ ਔਨ ਕਰ ਦਿੱਤਾ। ਰਸੋਈ ਵਿੱਚ ਜਾ ਕੇ ਸਬਜ਼ੀ ਕੱਟਣ ਲੱਗ ਪਈ। ਟੀਵੀ ਦੇ ਕਿਸੇ ਚੈਨਲ 'ਤੇ ਬਾਬਾ ਜੀ ਦੇ ਪ੍ਰਵਚਨ ਚੱਲ ਰਹੇ ਸਨ। ਮੇਰੇ ਕੰਨਾਂ ਵਿੱਚ ਸਾਫ਼ ਆਵਾਜ਼ ਸੁਣ ਰਹੀ ਸੀ, ਮਨੁੱਖ ਪਰਮਾਤਮਾ ਦੀ ਸਭ ਤੋਂ ਉੱਤਮ ਰਚਨਾ ਹੈ। ਪਰਮਾਤਮਾ ਨੇ ਮਨੁੱਖ ਨੂੰ ਵਿਕਸਿਤ ਦਿਮਾਗ ਦਿੱਤਾ ਹੈ, ਹੋਰ ਜਨੌਰਾਂ ਨਾਲੋਂ ਜ਼ਿਆਦਾ ਸੋਝੀ। ਜੀਵਨ ਬੜਾ ਖੂਬਸੂਰਤ ਹੈ। ਮੈਂ ਫਟਾਫਟ ਟੀਵੀ ਬੰਦ ਕਰ ਦਿੱਤਾ। ਪਤਾ ਨਹੀਂ ਕਿਉਂ ਗੁੱਸਾ ਆ ਗਿਆ। ਮਨੁੱਖ ਉੱਤਮ ਹੈ ਕਿਵੇਂ? ਮਨੁੱਖ ਜਦੋਂ ਜ਼ਿੰਦਗੀ 'ਚੋਂ ਪਿਆਰ ਮਨਫੀ ਕਰ ਦਿੰਦਾ ਹੈ ਤਾਂ ਕਿਵੇਂ ਜ਼ਿੰਦਗੀ ਖੂਬਸੂਰਤ ਹੋ ਸਕਦੀ? ਫਿਰ ਮੈਨੂੰ ਬਾਹਰ ਫੁੱਲਾਂ 'ਤੇ ਉੱਡਦੀ ਫਿਰਦੀ ਤਿਤਲੀ ਯਾਦ ਆਈ। ਉਸ ਕੋਲ ਤਾਂ ਮਨੁੱਖ ਵਾਂਗ ਵਿਕਸਿਤ ਦਿਮਾਗ ਵੀ ਨਹੀਂ, ਫਿਰ ਵੀ ਮਹਿਕਦੇ ਫੁੱਲਾਂ ਨੂੰ ਪਿਆਰ ਕਰਦੀ ਹੈ। ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਮਿਠਾਸ ਦੇ ਘੁੱਟ ਭਰਦੀ ਹੈ। ਕੀ ਕਰਨਾ ਹੈ ਵਿਕਸਿਤ ਦਿਮਾਗ ਜਿਹੜਾ ਜ਼ਿਆਦਾ ਸੰਵੇਦਨਸ਼ੀਲ ਹੋਵੇ। ਹਰ ਪੀੜ ਉਸ ਤੋਂ ਜ਼ਿਆਦਾ ਡੂੰਘੀ ਲੱਗਦੀ ਹੈ। ਇਸ ਤਿਤਲੀ ਨੂੰ ਅਜਿਹੀ ਸੰਵੇਦਨਾ ਦਾ ਕੋਈ ਅਹਿਸਾਸ ਨਹੀਂ, ਨਫ਼ਰਤ ਤੇ ਰਿਸ਼ਤਿਆਂ ਦਾ ਕੋਈ ਦਰਦ ਨਹੀਂ। ਮੈਂ ਵੀ ਕਿਹੜੀ ਤੁਲਨਾ ਵਿੱਚ ਪੈ ਗਈ। ਹਾਲੇ ਤਾਂ ਰਾਤ ਦਾ ਖਾਣਾ ਵੀ ਤਿਆਰ ਕਰਨਾ ਸੀ। ਉਦੇ ਦੇ ਆਉਣ ਦਾ ਟਾਈਮ ਹੋ ਗਿਆ। ਵਿਆਹ ਤੋਂ ਬਾਅਦ ਹੁਣ ਮੈਂ ਇਹੀ ਕਿਤਾਬ ਪੜ੍ਹਦੀ ਹਾਂ ਜਿਸ ਦੇ ਪੰਨਿਆਂ ਉੱਤੇ ਉਹੀ ਸਵੇਰ, ਉਹੀ ਸ਼ਾਮ। ਉਦੇ ਨੂੰ ਆਫਿਸ ਭੇਜਣਾ, ਘਰ ਸੰਭਾਲਣਾ, ਫਿਰ ਸ਼ਾਮ ਵੇਲੇ ਉਸ ਦੇ ਆਉਣ ਦਾ ਇੰਤਜ਼ਾਰ। ਇਹੀ ਫਰਮਾਬਰਦਾਰੀ ਜਿਵੇਂ ਇੱਕ ਬੱਚਾ ਹਰ ਰੋਜ਼ ਇੱਕੋ ਹੀ ਪਾਠ ਰੱਟਦਾ ਹੋਵੇ। ਮੈਨੂੰ ਫੇਰ ਕੈਂਡੀ ਦੀ ਸੈਲਫ ਸਟੈਂਡ ਵਾਲੀ ਗੱਲ ਯਾਦ ਆ ਗਈ। ਮੈਨੂੰ ਆਪਣਾ ਆਪ ਅਧੂਰਾ ਲੱਗਦਾ। ਸ਼ਾਇਦ ਇਹੀ ਭਟਕਣਾ ਮੈਨੂੰ ਆਸਮਾਨਾਂ ਵਿੱਚ ਜ਼ਿੰਦਗੀ ਤਲਾਸ਼ਣ ਲਈ ਉਕਸਾਉਂਦੀ ਹੋਵੇ। ਮੈਨੂੰ ਆਪਣਾ ਇੱਕ ਮੁੱਠੀ ਆਸਮਾਂ ਯਾਦ ਆਉਂਦਾ ਹੋਵੇ, ਤਾਰਿਆਂ ਭਰਿਆ, ਜਿੱਥੇ ਖੁੱਲ੍ਹੀ ਠੰਡੀ ਤੇ ਨਿਰਮਲ ਹਵਾ ਹੋਵੇ। ਨਾ ਕੋਈ ਮੋਬਾਈਲ ਰਿੰਗ, ਨਾ ਕੋਈ ਡੋਰਬੈਲ, ਨਾ ਦਿੱਲੀ ਦੀ ਅਸ਼ਾਂਤ ਜ਼ਿੰਦਗੀ, ਨਾ ਟੀਵੀ ਦੇ ਬਦਲਦੇ ਚੈਨਲ, ਜਿੱਥੇ ਉਦੇ ਮੇਰੇ ਨਾਲ ਹੋਵੇ, ਸਿਰਫ ਤੇ ਸਿਰਫ ਮੇਰੇ ਨਾਲ ਹੀ ਗੱਲਾਂ ਕਰੇ। ਉਦੇ ਦੇ ਵਕਤ ਦਾ ਹਰ ਪਲ ਮੇਰਾ ਹੋ ਜਾਵੇ। ਟਨ ਟਨ, ਡੋਰਬੈਲ ਵੱਜ ਗਈ। ਉਦੇ ਆ ਗਿਆ। ਹਮੇਸ਼ਾ ਵਾਂਗ ਟੈਨਿਸ ਬੈਗ ਟੇਬਲ 'ਤੇ ਰੱਖ ਕੇ ਟਾਈ ਖੋਲ੍ਹਣ ਲੱਗਾ। ਰੋਜ਼ ਵਾਂਗ ਆਉਂਦਿਆਂ ਹੀ ਆਪਣੀ ਕੰਪਨੀ ਦੀਆਂ ਗੱਲਾਂ ਸੁਣਾਉਣ ਲੱਗ ਪਿਆ। ਟੀਵੀ ਔਨ ਕਰ ਦਿੱਤਾ ਤੇ ਬਾਥਰੂਮ ਅੰਦਰ ਚਲਾ ਗਿਆ। ਦੁੱਧ ਵਾਲੇ ਨੇ ਫੇਰ ਡੋਰਬੈਲ ਦਿੱਤੀ। ਉੱਪਰੋਂ ਮੋਬਾਈਲ ਰਿੰਗ ਵੱਜ ਗਈ। ਰਸੋਈ ਅੰਦਰ ਕੁੱਕਰ ਦੀ ਸੀਟੀ ਦੀ ਆਵਾਜ਼। ਨਿੱਕੇ ਜਿਹੇ ਫਲੈਟ ਅੰਦਰ ਇੱਕ ਅਜੀਬ ਜਿਹਾ ਸ਼ੋਰ ਮੱਚਣ ਲੱਗ ਪਿਆ। ਲੱਗਦਾ ਜਿਵੇਂ ਸਿਰਫ ਬੇਜਾਨ ਚੀਜ਼ਾਂ ਹੀ ਬੋਲਦੀਆਂ ਹੋਣ। ਦੋ ਜਿਉਂਦੇ ਜੀਅ ਤਾਂ ਨਿਰੇ ਰੋਬੋਟ ਵਾਂਗ ਲੱਗਦੇ। ਮੈਂ ਚਾਹ ਦੇ ਦੋ ਕੱਪ ਲੈ ਆਈ। ਉਦੇ ਨੇ ਚਾਹ ਫੜ ਲਈ ਤੇ ਇੱਕ ਹੱਥ ਵਿੱਚ ਰਿਮੋਟ ਫੜ ਕੇ ਟੀਵੀ ਦੇ ਚੈਨਲ ਬਦਲਣ ਲੱਗ ਪਿਆ। ਕਹਿਣ ਨੂੰ ਤਾਂ ਅਸੀਂ ਸ਼ਾਮ ਦੀ ਚਾਹ ਇਕੱਠੇ ਪੀਂਦੇ ਹਾਂ, ਪਰ ਉਦੇ ਚਾਹ ਪੀਣ ਵੇਲੇ ਟੀਵੀ ਵੱਲ ਧਿਆਨ ਰੱਖਦਾ। ਪਹਿਲਾਂ ਤਾਂ ਮੈਂ ਖਿਝ ਜਾਂਦੀ, ਅਕਸਰ ਸ਼ਿਕਾਇਤ ਕਰਦੀ, ਮੇਰੇ ਕੋਲ ਬੈਠ ਕੇ ਤੁਹਾਨੂੰ ਟੀਵੀ ਵੇਖਣਾ ਹੀ ਚੰਗਾ ਲੱਗਦਾ। ਮੈਂ ਤਾਂ ਸਵੇਰ ਤੋਂ ਸ਼ਾਮ ਤੱਕ ਤੁਹਾਨੂੰ ਉਡੀਕਦੀ ਰਹਿੰਦੀ ਹਾਂ। ਆਪਣੇ ਸਾਰੇ ਦਿਨ ਵਿੱਚੋਂ ਦਸ ਮਿੰਟ ਵੀ ਮੇਰੇ ਲਈ ਨਹੀਂ ਤੁਹਾਡੇ ਕੋਲ। ਉਹ ਹੱਸ ਪੈਂਦਾ। ਨਿਊਜ਼ ਤਾਂ ਸੁਣ ਲਵਾਂ, ਆਲੇ ਦੁਆਲੇ ਕੀ ਹੋ ਰਿਹਾ ਪਤਾ ਹੋਣਾ ਚਾਹੀਦਾ। ਤੂੰ ਟੀਵੀ ਦੇਖਣ ਦਾ ਟੇਸਟ ਡਿਵੈਲਪ ਕਰ, ਹਰ ਫੀਲਡ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ। ਇੰਨਾ ਕਹਿ ਕੇ ਉਹ ਫਿਰ ਟੀ ਵੀ ਵੇਖਣ ਲੱਗ ਪੈਂਦਾ, ਫਿਰ ਕੰਪਿਊਟਰ 'ਤੇ ਰਾਤ ਤੱਕ ਆਪਣਾ ਕੰਮ ਕਰਦਾ। ਹੁਣ ਤਾਂ ਮੈਂ ਸ਼ਿਕਾਇਤ ਵੀ ਨਹੀਂ ਕਰਦੀ। ਮੈਂ ਉਦੇ ਜਿੰਨੀਆਂ ਕਿਤਾਬਾਂ ਨਹੀਂ ਪੜ੍ਹੀਆਂ। ਮੇਰਾ ਦਿਮਾਗ ਇੰਨਾ ਵਿਕਸਿਤ ਨਹੀਂ, ਮੈਨੂੰ ਆਲੇ ਦੁਆਲੇ ਬਾਰੇ ਉਦੇ ਜਿੰਨੀ ਜਾਣਕਾਰੀ ਨਹੀਂ। ਮੇਰੇ ਆਲੇ ਦੁਆਲੇ ਸਿਰਫ ਉਦੇ ਸੀ ਅਤੇ ਉਸੇ ਵਾਸਤੇ ਉਸ ਵਾਸਤੇ ਪਿਆ। ਮੈਂ ਉਸ ਨਾਲ ਕੁਝ ਪਲ ਬੈਠ ਕੇ ਗੱਲਾਂ ਕਰਨਾ ਚਾਹੁੰਦੀ ਹਾਂ, ਅਜਿਹੇ ਪਲ ਜਿਹੜੇ ਮੇਰੇ ਤੇ ਉਦੇ ਦੇ ਹੋਣ। ਉਹਨਾਂ ਪਲਾਂ ਵਿੱਚ ਕੋਈ ਸ਼ੋਰ ਨਾ ਪੈਂਦਾ ਹੋਵੇ, ਕੋਈ ਟੀ ਵੀ ਜਾਂ ਕੰਪਿਊਟਰ ਨਾ ਹੋਵੇ, ਕੋਈ ਮੋਬਾਈਲ ਰਿੰਗ ਨਾ ਹੋਵੇ। ਅੱਜ ਵੀ ਉਹੀ ਪਲ ਤਲਾਸ਼ਦੀ ਰਹਿੰਦੀ ਹਾਂ। ਉਦੇ ਤਾਂ ਆਲੇ ਦੁਆਲੇ ਦੀ ਜਾਣਕਾਰੀ ਰੱਖਦਾ ਹੈ, ਫਿਰ ਉਸ ਨੂੰ ਮੈਂ ਕਿਉਂ ਨਹੀਂ ਵਿਖਾਈ ਦਿੰਦੀ? ਉਹ ਸ਼ਾਇਦ ਮੈਨੂੰ ਪਿਆਰ ਹੀ ਨਾ ਕਰਦਾ ਹੋਵੇ। ਉਸ ਲਈ ਤਾਂ ਪਿਆਰ ਦੀ ਪਰਿਭਾਸ਼ਾ ਹੋਰ ਹੈ, ਜਿਸਮਾਂ ਦੇ ਰਿਸ਼ਤੇ ਤੱਕ ਸੀਮਤ। ਇਹ ਰਿਸ਼ਤਾ ਤਾਂ ਚਿੜੀਆਂ ਕਾਵਾਂ ਵਿੱਚ ਵੀ ਹੁੰਦਾ, ਉਹਨਾਂ ਨੂੰ ਤਾਂ ਮਨੁੱਖਾਂ ਵਾਂਗ ਜ਼ਿਆਦਾ ਸੋਝੀ ਵੀ ਨਹੀਂ ਹੁੰਦੀ। ਜੇ ਉਦੇ ਦਾ ਦਿਮਾਗ ਵਿਕਸਿਤ ਹੈ ਤਾਂ ਫਿਰ ਉਸ ਨੂੰ ਪਿਆਰ ਦੀ ਸੋਝੀ ਕਿਉਂ ਨਹੀਂ? ਛੁੱਟੀ ਵਾਲੇ ਦਿਨ ਸਾਰਾ ਸਾਰਾ ਦਿਨ ਮੋਬਾਈਲ ਫੋਨ 'ਤੇ ਗੱਲਾਂ ਕਰਨਾ ਜਾਂ ਫਿਰ ਕੰਪਿਊਟਰ 'ਤੇ ਕੰਮ ਕਰਦੇ ਰਹਿਣਾ, ਸਦਾ ਮਸਰੂਫ ਤੇ ਗੁਆਚਿਆ ਹੋਇਆ। ਹੁਣ ਤਾਂ ਅਹੁਦਾ ਹੋਰ ਵੀ ਉੱਚਾ ਹੋ ਗਿਆ, ਤਨਖਾਹ ਵੀ ਵਧ ਗਈ, ਉਹ ਖੁਸ਼ ਹੈ, ਹੋਰ ਵੀ ਕੰਮ ਕਰੇਗਾ, ਹੋਰ ਪੈਸੇ ਕਮਾਵੇਗਾ। ਇਹੀ ਤਾਂ ਕਹਿੰਦੇ ਸੀ ਮੇਰੇ ਬਾਊ ਜੀ, ਉਸਨੇ ਬਾਰਾਂ ਪੰਦਰਾਂ ਹਜ਼ਾਰ ਕਮਾਉਣ ਵਾਲੀ ਕੁੜੀ ਕੀ ਕਰਨੀ ਹੈ, ਸਾਡੀ ਕੁੜੀ ਰਾਜ ਕਰੂਗੀ। ਉਹਦੇ ਕੋਲ ਤੇਜ਼ ਰਫ਼ਤਾਰ ਹੈ, ਉਹ ਇੰਨੀ ਅਗਾਂਹ ਜਾ ਰਿਹਾ ਹੈ, ਮੈਨੂੰ ਨਾਲ ਰਲਣਾ ਔਖਾ ਹੋ ਗਿਆ। ਮੈਂ ਸੋਚਦੀ ਸੋਚਦੀ ਰੋਟੀ ਪਕਾਉਣ ਲੱਗ ਪਈ। ਉਦੇ ਕਿਸੇ ਨਾਲ ਮੋਬਾਈਲ 'ਤੇ ਗੱਲ ਕਰ ਰਿਹਾ ਸੀ, ਸ਼ਾਇਦ ਕੱਲ੍ਹ ਨੂੰ ਛੁੱਟੀ ਵਾਲੇ ਦਿਨ ਕਿਧਰੇ ਜਾਣ ਦਾ ਪ੍ਰੋਗਰਾਮ ਬਣਾ ਰਿਹਾ। ਉਸਨੇ ਆਪਣੇ ਕਮਰੇ ਵਿੱਚੋਂ ਹੀ ਮੈਨੂੰ ਆਵਾਜ਼ ਦਿੱਤੀ, ਕੱਲ੍ਹ ਸੰਦੀਪ ਦੇ ਘਰ ਕਪਲ ਕਿੱਟੀ ਹੈ, ਚੱਲਾਂਗੇ। ਕੱਲ੍ਹ ਦਾ ਦਿਨ ਵੀ ਉਸਨੇ ਲੋਕਾਂ ਵਾਸਤੇ ਬੁੱਕ ਕਰ ਲਿਆ। ਮੈਨੂੰ ਉਸ ਦੀਆਂ ਪਾਰਟੀਆਂ ਤੇ ਕਿੱਟੀਆਂ 'ਤੇ ਜਾਣਾ ਬਿਲਕੁਲ ਪਸੰਦ ਨਹੀਂ। ਪਿਛਲੀ ਕਿੱਟੀ 'ਤੇ ਮੈਂ ਗਈ ਸੀ, ਇੱਕ ਅਜੀਬ ਦੁਨੀਆ ਦੇ ਚਿਹਰੇ ਸਾਹਮਣੇ ਆਏ, ਨਿਰੇ ਬਣਾਵਟੀ, ਯਥਾਰਥ ਤੋਂ ਕੋਹਾਂ ਦੂਰ, ਜਿਵੇਂ ਕਿਸੇ ਕਾਫਲੇ ਵਿੱਚੋਂ ਭਟਕੇ ਹੋਣ, ਆਪਣੇ ਆਪ ਨੂੰ ਜ਼ਬਰਦਸਤੀ ਵੈਸਟਰਨਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹੋਏ। ਲੱਗਦਾ ਸੀ ਜਿਵੇਂ ਉਹਨਾਂ ਨੇ ਮਖੌਟੇ ਪਾਏ ਹੋਣ ਤੇ ਆਪਣੀ ਅਸਲੀਅਤ ਨੂੰ ਛੁਪਾਉਣਾ ਚਾਹੁੰਦੇ ਹੋਣ। ਸਭ ਕੁਝ ਇੱਕ ਸ਼ੋਅ ਵਾਂਗ, ਮਹਿੰਗੇ ਕੱਪੜੇ ਅਤੇ ਗਹਿਣਿਆਂ ਦਾ ਸ਼ੋਅ, ਵੱਧ ਤੋਂ ਵੱਧ ਅਮੀਰੀ ਦੇ ਵਿਖਾਵੇ ਦਾ ਸ਼ੋਅ। ਉਦੇ ਤਾਂ ਮੇਰੇ ਕੋਲ ਇੱਕ ਪਲ ਵੀ ਨਹੀਂ ਬੈਠਾ, ਉਹ ਆਪਣੇ ਬੌਸ ਤੇ ਉਸਦੀ ਪਤਨੀ ਨਾਲ ਹੱਸ-ਹੱਸ ਕੇ ਗੱਲਾਂ ਕਰਦਾ ਰਿਹਾ। ਮੈਂ ਦੂਰੋਂ ਦੇਖਦੀ ਰਹੀ, ਕਿੰਨਾ ਅਜੀਬ ਤੇ ਓਪਰਾ ਹਾਸਾ ਸੀ ਉਦੇ ਦੇ ਚਿਹਰੇ 'ਤੇ। ਮੇਰੇ ਨਾਲ ਤਾਂ ਕਦੇ ਵੀ ਇੰਜ ਨਹੀਂ ਹੱਸਿਆ। ਮੈਂ ਘਰ ਆ ਕੇ ਉਦੇ ਨੂੰ ਕਿਹਾ ਸੀ, ਮੈਂ ਅੱਗੇ ਤੋਂ ਨਹੀਂ ਜਾਣਾ ਇਹੋ ਜਿਹੀ ਪਾਰਟੀ ਵਿੱਚ, ਤੁਸੀਂ ਤਾਂ ਮੇਰੇ ਕੋਲ ਹੀ ਨਹੀਂ ਬੈਠੇ। ਤੇਰੇ ਕੋਲ ਹੀ ਤਾਂ ਰਹਿੰਦਾ ਹਾਂ, ਦੋ ਮਿੰਟ ਬੌਸ ਨਾਲ ਵੀ ਖੜ੍ਹਨਾ ਸੀ, ਇਸੇ ਨੇ ਤਾਂ ਮੇਰੀ ਤਰੱਕੀ ਨੂੰ ਪੌੜੀ ਲਾਉਣੀ ਹੈ। ਉਦੇ ਨੇ ਅਸਲੀ ਗੱਲ ਦੱਸ ਦਿੱਤੀ।
ਤੁਹਾਨੂੰ ਇਹਨਾਂ ਦਾ ਸਾਥ ਚਾਹੀਦਾ, ਪਰ ਮੈਨੂੰ ਤਾਂ ਕੁਝ ਪਲ ਤੁਹਾਡੇ ਕੋਲ ਬੈਠਣ ਦਾ ਸਮਾਂ ਦੇ ਦਿਆ ਕਰੋ। ਕਦੇ ਤਾਂ ਮੇਰੀਆਂ ਫੀਲਿੰਗਜ਼ ਨੂੰ ਸਮਝੋ। ਕੀ ਆਪਾਂ ਇਸੇ ਤਰ੍ਹਾਂ ਦੀ ਜ਼ਿੰਦਗੀ ਗੁਜ਼ਾਰ ਦਿਆਂਗੇ? ਕਦੋਂ ਤੱਕ ਮਸ਼ੀਨੀ ਯੰਤਰ ਬਣੇ ਰਹਾਂਗੇ? ਮੈਂ ਆਪਣੇ ਵੱਲੋਂ ਇੱਕ ਰਿਕੁਐਸਟ ਕੀਤੀ। ਉਦੇ ਚਿੜ ਗਿਆ ਤੇ ਕਹਿਣ ਲੱਗਾ, ਤੂੰ ਬੜੀ ਡਿਸਸੈਟਿਸਫਾਈਡ ਜਿਹੀ ਪਰਸਨੈਲਿਟੀ ਹੈ। ਅੱਜ ਕੱਲ੍ਹ ਬੈਠਣ ਦਾ ਸਮਾਂ ਕਿਸ ਕੋਲ ਹੈ? ਜ਼ਿੰਦਗੀ ਵਿੱਚ ਬਹੁਤ ਕੁਝ ਚਾਹੀਦਾ, ਹਾਲੇ ਬਹੁਤ ਮਿਹਨਤ ਕਰਨੀ ਹੈ। ਤੂੰ ਬੜੀ ਨੈਰੋ ਮਾਈਂਡਡ ਜਿਹੀ ਹੈ। ਨਹੀਂ ਉਦੇ, ਮੈਂ ਤਾਂ ਸੈਟਿਸਫਾਈਡ ਹਾਂ। ਇਹ ਕੋਠੀਆਂ, ਕਾਰਾਂ, ਗਹਿਣੇ ਤਾਂ ਮੋਹਤਬਰ ਔਰਤਾਂ ਦੀ ਜ਼ਰੂਰਤ ਹੈ, ਮੇਰੀ ਨਹੀਂ। ਮੈਂ ਤਾਂ ਬਸ, ਮੇਰੀ ਗੱਲ ਉਦੇ ਨੇ ਟੋਕ ਦਿੱਤੀ, ਫਿਰ ਤੇਰੀ ਜ਼ਰੂਰਤ ਕੀ ਹੈ? ਮੈਂ ਅੱਖਾਂ ਹੰਝੂਆਂ ਨਾਲ ਭਰ ਲਈਆਂ ਤੇ ਉਹਦੇ ਵੱਲ ਵੇਖਦਿਆਂ ਹੀ ਦੋ ਹੰਝੂ ਮੇਰੀਆਂ ਗੱਲ੍ਹਾਂ ਤੋਂ ਤਿਲਕ ਗਏ। ਮੈਂ ਇੰਨਾ ਹੀ ਆਖ ਸਕੀ, ਮੇਰੀ ਜ਼ਰੂਰਤ ਬਸ ਇੱਕ ਮੁੱਠੀ ਆਂਸੂਆਂ। ਮੈਨੂੰ ਪਤਾ ਹੈ ਨਾ ਚਾਹੁੰਦਿਆਂ ਹੋਇਆਂ ਵੀ ਕੱਲ੍ਹ ਪਾਰਟੀ 'ਤੇ ਜਾਣਾ ਪਵੇਗਾ। ਉਦੇ ਆਪਣੀ ਕੰਪਨੀ ਵੱਲੋਂ ਛੇ ਮਹੀਨੇ ਲਈ ਕੈਨੇਡਾ ਜਾ ਰਿਹਾ ਹੈ। ਮੈਂ ਹੋਰ ਵੀ ਇਕੱਲੀ ਹੋ ਜਾਵਾਂਗੀ। ਉਦੇ ਬਹੁਤ ਖੁਸ਼ ਹੈ। ਹੁਣ ਉਸ ਨੂੰ ਹੋਰ ਵੀ ਤਰੱਕੀ ਮਿਲੇਗੀ ਜਿਸ ਦੀ ਉਹ ਹਰ ਵਕਤ ਇੱਛਾ ਰੱਖਦਾ। ਸ਼ਾਇਦ ਫੇਰ ਉਹ ਮੇਰੇ ਲਈ ਦੋ ਪਲ ਕੱਢ ਲਵੇ, ਥੋੜ੍ਹੀ ਦੇਰ ਆਰਾਮ ਨਾਲ ਬੈਠੇ, ਸਕੂਨ ਨਾਲ, ਬਿਨਾਂ ਸ਼ੋਰ ਵਾਲੇ ਮਾਹੌਲ ਤੋਂ। ਉਦੋਂ ਤੱਕ ਤਾਂ ਸ਼ਾਇਦ ਸਮਾਂ ਵੀ ਲੰਘ ਜਾਵੇਗਾ, ਫਿਰ ਜ਼ਿੰਦਗੀ ਕਿੰਨੀ ਕੁ ਰਹਿ ਜਾਵੇਗੀ। ਸਮਾਂ ਤਾਂ ਪਲ-ਪਲ ਛੜੱਪੇ ਮਾਰ ਕੇ ਭੱਜ ਰਿਹਾ ਹੈ। ਮੈਂ ਇਸ ਨੂੰ ਕਿਵੇਂ ਕੈਦ ਕਰ ਲਵਾਂ? ਸਭ ਭੱਜ ਰਹੇ ਨੇ, ਪਰ ਮੈਂ ਤਾਂ ਉੱਥੇ ਦੀ ਉੱਥੇ ਹੀ ਖੜ੍ਹੀ ਰਹਿ ਗਈ। ਮੇਰੀ ਜ਼ਿੰਦਗੀ ਦੀ ਕਿਤਾਬ ਦਾ ਅਗਲਾ ਪੰਨਾ ਪਲਟ ਗਿਆ। ਉਦੇ ਨੂੰ ਗਿਆਂ ਚਾਰ ਮਹੀਨੇ ਹੋ ਗਏ। ਮੇਰੇ ਜ਼ਿਹਨ ਅੰਦਰ ਆਸਮਾਂ 'ਤੇ ਖਿੱਲਰੇ ਤਾਰਿਆਂ ਦੀ ਲੋਅ ਵੀ ਮੱਠੀ ਪੈ ਗਈ। ਦਿੱਲੀ ਦਾ ਮੌਸਮ ਬਹੁਤ ਜ਼ਿਆਦਾ ਗਰਮ ਹੋ ਗਿਆ। ਮੈਂ ਇਕੱਲੀ ਪਹਾੜ ਜਿੱਡੀ ਦੁਪਹਿਰ ਵਿੱਚ ਟੈਰੇਸ 'ਤੇ ਆ ਗਈ। ਅੱਜ ਕੱਲ੍ਹ ਮੈਂ ਇਸੇ ਤਰ੍ਹਾਂ ਦੁਪਹਿਰ ਵੇਲੇ ਵੀ ਦਿੱਲੀ ਦੀ ਅਸ਼ਾਂਤ ਜ਼ਿੰਦਗੀ ਨੂੰ ਵੇਖਦੀ ਰਹਿੰਦੀ ਹਾਂ। ਦੂਰੋਂ ਤਪਦੀਆਂ ਪਿਘਲਦੀਆਂ ਸੜਕਾਂ ਇੱਕੋ ਥਾਵੇਂ ਵਿਛੀਆਂ ਰਹਿੰਦੀਆਂ, ਲੋਕਾਂ ਦੇ ਕਦਮ ਉਹਨਾਂ ਨੂੰ ਲਤਾੜਦੇ ਮੰਜ਼ਲਾਂ ਤੈਅ ਕਰਦੇ ਰਹਿੰਦੇ। ਜਦੋਂ ਕਦੇ ਮੈਂ ਇਹਨਾਂ ਸੜਕਾਂ ਨੂੰ ਅੱਧੀ ਰਾਤ ਵੇਲੇ ਤੱਕਦੀ ਹਾਂ ਤਾਂ ਇਹ ਸੁੰਨਸਾਨ, ਠੰਡੀਆਂ, ਸਕੂਨ ਨਾਲ ਸੁੱਤੀਆਂ ਲੱਗਦੀਆਂ ਨੇ। ਕਿੰਨਾ ਚੰਗਾ ਹੈ ਇਹਨਾਂ ਸੜਕਾਂ ਕੋਲ ਨਾੜੀ ਤੰਤਰ ਨਹੀਂ, ਵਿਕਸਿਤ ਦਿਮਾਗ ਨਹੀਂ, ਕੰਨ ਨਹੀਂ, ਨਹੀਂ ਤਾਂ ਇਹ ਵੀ ਚੀਕਾਂ ਮਾਰਦੀਆਂ, ਮੋਟਰਾਂ ਕਾਰਾਂ ਹੇਠ ਦੱਬੀਆਂ ਸਹਿਕਦੀਆਂ ਰਹਿੰਦੀਆਂ, ਪਰ ਇੱਕੋ ਥਾਂ 'ਤੇ ਸਥਿਤ ਵੱਲ ਕੌਣ ਵੇਖਦਾ ਹੈ? ਉਦੇ ਠੀਕ ਹੀ ਤਾਂ ਕਹਿੰਦਾ ਹੈ, ਕਿਹਦੇ ਕੋਲ ਇੰਨਾ ਸਮਾਂ ਹੈ? ਸਭ ਭੱਜ ਰਹੇ ਨੇ ਕਿਸੇ ਦੀ ਭਾਲ ਵਿੱਚ, ਸ਼ਾਇਦ ਮੇਰੇ ਵਾਂਗ ਇੱਕ ਮੁੱਠੀ ਆਸਮਾਂ ਦੀ ਭਾਲ ਵਿੱਚ, ਜਾਂ ਫਿਰ ਇਹਨਾਂ ਦਾ ਆਸਮਾਂ ਕਿਸੇ ਹੋਰ ਪਾਸੇ ਹੈ। ਇਹ ਆਸਮਾਂ ਵਿੱਚੋਂ ਕੀ ਭਾਲਣ ਜਾ ਰਹੇ ਨੇ? ਕੀ ਮੇਰੇ ਵਾਂਗ ਖੁੱਲ੍ਹੀ, ਨਿਰਮਲ, ਠੰਡੀ ਹਵਾ, ਬਿਨਾਂ ਸ਼ੋਰ ਵਾਲੀ ਸਕੂਨ ਭਰੀ ਜ਼ਿੰਦਗੀ, ਜਾਂ ਫਿਰ ਪਿਆਰ ਤੇ ਆਰਾਮ ਦੇ ਦੋ ਪਲ? ਇਹ ਸਭ ਤਾਂ ਇਹਨਾਂ ਦੀ ਮੁੱਠੀ ਵਿੱਚ ਹੀ ਬੰਦ ਹੈ। ਫਿਰ ਕਿਉਂ ਨਹੀਂ ਖੋਲ੍ਹਦੇ ਮੁੱਠੀ? ਕਿਵੇਂ ਖੋਲ੍ਹਣਗੇ? ਇਹਨਾਂ ਦੀਆਂ ਮੁੱਠੀਆਂ ਤਾਂ ਪੈਸੇ ਨਾਲ ਭਰੀਆਂ ਨੇ, ਪੈਸੇ ਖਿੰਡ ਜਾਣ।
ਉਦੇ ਤਾਂ ਕਹਿੰਦਾ ਹੈ, ਜੇ ਹਰ ਕੋਈ ਤੇਰੇ ਵਾਂਗ ਇੱਕੋ ਥਾਂ ਤੇ ਖੜ੍ਹਾ ਖੜ੍ਹਾ ਆਸਮਾਨਾਂ ਦੀ ਤਮੰਨਾ ਕਰਦਾ ਰਹੇ ਤਾਂ ਕੁਝ ਨਹੀਂ ਹੋ ਸਕਦਾ। ਇਹ ਸਭ ਕੁਝ ਪਾਉਣ ਵਾਸਤੇ ਵੀ ਅਣਥੱਕ ਮਿਹਨਤ ਕਰਨੀ ਪੈਂਦੀ ਹੈ। ਜ਼ਿੰਦਗੀ ਵਿੱਚ ਮੰਜ਼ਿਲ ਪਾਉਣ ਵਾਸਤੇ ਬਹੁਤ ਭੱਜਣਾ ਹੈ ਪੈਂਦਾ ਹੈ। ਕਿਵੇਂ ਭੱਜ ਸਕਦੀ ਹਾਂ? ਮੇਰੇ ਕੋਲ ਰਫ਼ਤਾਰ ਨਹੀਂ। ਮੈਨੂੰ ਤਾਂ ਆਪਣੀ ਮੰਜ਼ਿਲ ਸਿਰਫ ਉਦੇ ਲੱਗਦਾ, ਪਰ ਉਦੇ ਤਾਂ ਹੋਰ ਦੂਰ ਹੋਰ ਦੂਰ ਭੱਜ ਰਿਹਾ। ਮੈਂ ਕਿਵੇਂ ਰਲ ਸਕੂੰਗੀ ਉਸ ਨਾਲ? ਟਨ ਟਨ ਡੋਰਬੈਲ ਵੱਜ ਗਈ। ਕੈਂਡੀ ਆ ਗਈ, ਬੜੀ ਖੁਸ਼। ਹੈਲੋ ਦੀਦੀ, ਮੂੰਹ ਮਿੱਠਾ ਕਰੋ, ਕਹਿ ਕੇ ਉਸਨੇ ਮਠਿਆਈ ਦਾ ਡੱਬਾ ਟੇਬਲ ਤੇ ਰੱਖ ਦਿੱਤਾ। ਕੋਈ ਖੁਸ਼ਖਬਰੀ ਹੈ? ਮੈਂ ਹੱਸ ਕੇ ਪੁੱਛਿਆ। ਮੇਰੀ ਪੀ ਐਚ ਡੀ ਕੰਪਲੀਟ ਹੋ ਗਈ, ਉਸਨੇ ਬੜੇ ਖੁਸ਼ ਹੋ ਕੇ ਦੱਸਿਆ। ਅੱਜ ਸੱਚਮੁੱਚ ਹੀ ਕੈਂਡੀ ਮੈਨੂੰ ਆਪਣੇ ਆਪ ਵਿੱਚ ਕੰਪਲੀਟ ਲੱਗ ਰਹੀ ਸੀ। ਕੈਂਡੀ ਦੇ ਪੈਰਾਂ ਨੂੰ ਅੱਜ ਧਰਤੀ ਦਾ ਅਜਿਹਾ ਟੁਕੜਾ ਮਿਲ ਗਿਆ ਜਿਹੜਾ ਉਸ ਦਾ ਆਪਣਾ ਸੀ, ਸਿਰਫ ਆਪਣਾ, ਠੋਸ, ਜਿਸ ਉੱਤੇ ਉਹ ਭੱਜ ਸਕਦੀ ਹੈ, ਦੁਨੀਆ ਦੀ ਰਫ਼ਤਾਰ ਦੇ ਨਾਲ ਕਦਮ ਨਾਲ ਕਦਮ ਮਿਲਾ ਸਕਦੀ ਹੈ, ਆਪਣੇ ਵਜੂਦ ਨੂੰ ਜਿਉਂਦਾ ਰੱਖ ਸਕਦੀ ਹੈ। ਕੀ ਕੈਂਡੀ ਹੁਣ ਮੇਰੇ ਵਾਂਗ ਇੱਕ ਮੁੱਠੀ ਆਸਮਾਂ ਦੀ ਵੀ ਤਲਾਸ਼ ਕਰੇਗੀ? ਸ਼ਾਇਦ ਉਸ ਨੂੰ ਤਲਾਸ਼ ਨਹੀਂ ਕਰਨੀ ਪਵੇਗੀ। ਕੈਂਡੀ ਵਰਗੀ ਕੁੜੀ ਨੂੰ ਆਸਮਾਂ ਜ਼ਰੂਰ ਮਿਲ ਜਾਂਦਾ ਹੋਵੇਗਾ, ਜਾਂ ਫਿਰ ਉਹ ਵਿਸ਼ਾਲ ਆਸਮਾਂ ਦਾ ਕੋਈ ਵੀ ਸੋਹਣਾ ਟੁਕੜਾ ਆਪਣੀ ਮਰਜ਼ੀ ਨਾਲ ਚੁਣ ਸਕੇਗੀ। ਹੁਣ ਸ਼ਾਇਦ ਕੈਂਡੀ ਨੂੰ ਮੇਰੇ ਵਾਂਗ ਇਹ ਸਭ ਕੁਝ ਲੱਭਣ ਦੀ ਲੋੜ ਨਹੀਂ ਪਵੇਗੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਵੇਗੀ। ਫਿਰ ਮਿਲਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।